ਤੁਸੀਂ 13-0 ਦੀ ਗੱਲ ਕਰ ਰਹੇ ਹੋ, ਜੇ ਅੱਜ ਕੇਜਰੀਵਾਲ ਸਾਹਿਬ ਜਿਸ ਤਰੀਕੇ ਨਾਲ ਤੁਸੀਂ ਜੇਲ੍ਹ 'ਚ ਨੇ, ਉਹ ਬਾਹਰ ਹੁੰਦੇ, ਪ੍ਰਚਾਰ ਵਧਣਾ ਸੀਗਾ, ਕੀ ਲੱਗਦਾ ਨਹੀਂ ਕਿ ਹੋਰ ਵੀ ਧੜੱਲੇਦਾਰ ਜਿਹੜੀ ਜਿੱਤ ਹੋਣੀ, ਜਿਸ ਤਰੀਕੇ ਨਾਲ ਪਹਿਲਾਂ ਵੀ ਤੁਸੀਂ ਕਿਹਾ ਵੀ 250% ਜਿਹੜੀ ਗੱਲ ਹੋਏਗੀ?
ਪਰ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਸਾਰਾ ਪੰਜਾਬ ਉਤਸ਼ਾਹ ਦੇ ਵਿੱਚ ਹੈ, ਦਿੱਲੀ ਦੀ ਪਾਰਟੀ ਸਾਰੀ ਉਤਸ਼ਾਹ ਦੇ ਵਿੱਚ। ਉਹ ਸਾਰੇ ਲੋਕਾਂ ਨੂੰ ਇਹ ਪਤਾ ਹੈ, ਸਾਡੀ ਪਾਰਟੀ ਥੋੜ੍ਹਾ, ਸਾਰੇ ਦੇਸ਼ ਨੂੰ ਪਤਾ ਕਿ ਉਹਨਾਂ ਨੂੰ ਝੂਠੇ ਕੇਸਾਂ 'ਚ ਫੜ ਕੇ ਬਿਠਾਇਆ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲੋਕ ਸਭਾ ਦੀ ਇਲੈਕਸ਼ਨਸ ਨੂੰ ਲੈ ਕੇ ਲਗਾਤਾਰ ਪ੍ਰਚਾਰ ਜਾਰੀ ਹੈ। ਜਿਸ ਤਰੀਕੇ ਨਾਲ ਆਪਾਂ ਗੱਲ ਕਰਾਂਗੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦੀ, ਜਿਸੇ ਉਹਨਾਂ ਨੂੰ ਹਲਕਾ ਅੰਮ੍ਰਿਤਸਰ ਤੋਂ ਜਿਹੜੀ ਸੀਟ ਮਿਲੀ ਆ ਅਤੇ ਉਹਨਾਂ ਵੱਲੋਂ ਵੀ ਪ੍ਰਚਾਰ ਜਿਹੜਾ ਲਗਾਤਾਰ ਕੀਤਾ ਜਾ ਰਿਹਾ। ਜੇ ਪਿਛਲੇ ਦਿਨੀ ਗੱਲ ਕਰੀਏ ਤੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਪਹੁੰਚੇ ਸੀ, ਜਿਨ੍ਹਾਂ ਵੱਲੋਂ ਹਲਕਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਇੱਕ ਰੋਡ ਸ਼ੋਅ ਕੀਤਾ ਗਿਆ, ਜਿਸ ਵਿੱਚ ਲੋਕਾਂ ਵੱਲੋਂ ਭਰਵਾਂ ਜਿਹੜਾ ਸਵਾਗਤ ਕੀਤਾ ਗਿਆ। ਉਸ ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਪਰ ਇੱਕ ਚੀਫ ਮਿਨਿਸਟਰ ਵੱਲੋਂ ਆਣ ਕੇ ਤੁਹਾਡੇ ਨਾਲ ਇੱਕ ਰੋਡ ਸ਼ੋਅ ਕੀਤਾ ਗਿਆ ਅਜਨਾਲਾ ਦੇ ਅੰਮ੍ਰਿਤਸਰ ਦੇ ਵਿੱਚ?
ਅਸੀਂ ਮਤਲਬ ਜਿਹੜਾ ਸਾਡੀਆਂ ਟਿਕਟਾਂ 15 ਮਾਰਚ ਨੂੰ ਅਨਾਉਂਸ ਹੋਈਆਂ ਸੀਗੀਆਂ ਤੇ ਅਸੀਂ 17 ਮਾਰਚ ਦਾ ਆਪਣੀ ਮੁਹਿੰਮ ਸ਼ੁਰੂ ਕੀਤੀ ਪ੍ਰਚਾਰ ਦੀ, ਅਜਨਾਲੇ ਤੋਂ ਸ਼ੁਰੂ ਕੀਤੀ ਸੀ ਤੇ ਹੁਣ ਤੱਕ ਮਤਲਬ ਸਵਾ ਮਹੀਨੇ 'ਚ ਅਸੀਂ ਇੱਕ ਪੂਰਾ ਗੇੜ ਜਿਹੜਾ ਸਾਰੇ ਹਲਕੇ ਦਾ ਕੱਢ ਲਿਆ। ਵੱਡੀਆਂ ਮੀਟਿੰਗਾਂ ਵੀ ਕੀਤੀਆਂ, ਫਿਰ ਨੁੱਕੜ ਮੀਟਿੰਗਾਂ ਸ਼ੁਰੂ ਕੀਤੀਆਂ ਤੇ ਫਿਰ ਸਾਡੀ ਸਟੇਟ ਲੀਡਰਸ਼ਿਪ, ਸਾਡੇ ਮੇਨ ਜਿਹੜੇ ਕੰਪੇਨਰ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਹੁਣ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ। ਉਦੋਂ ਪਹਿਲੇ ਗੇੜ 'ਚ ਆਏ ਤੇ ਆਪਾਂ ਉਹਨਾਂ ਰੋਡ ਸ਼ੋਅ ਕੀਤਾ, ਬਹੁਤ ਵਧੀਆ ਜ਼ਬਰਦਸਤ ਹੰਗਾਰਾ ਸੀਗਾ। ਔਰ ਫਿਰ ਦੁਬਾਰਾ ਆਉਣਗੇ, ਫਿਰ ਆਪਾਂ ਸਭਾ ਜਿਹੜੀ ਆ ਕਰਾਂਗੇ, ਆਪਾਂ ਮੀਟਿੰਗਾਂ, ਵੱਡੀਆਂ ਮੀਟਿੰਗਾਂ ਸੀਐਮ ਸਾਹਿਬ ਦੀ ਅਗਵਾਈ 'ਚ ਕਰਾਂਗੇ। ਅਸੀਂ ਮਤਲਬ ਜਿਹੜਾ 13-0 ਦਾ ਮਿਸ਼ਨ ਆ ਮਾਨ ਸਾਹਿਬ ਦਾ, ਉਹਨੂੰ ਕਾਮਯਾਬ ਕਰਨ ਲਈ, ਉਹ ਮਤਲਬ ਮਿਸ਼ਨ ਜਿਹੜਾ ਸਫਲ ਕਰਨ ਲਈ ਹਰ ਤਰ੍ਹਾਂ ਦਾ ਪ੍ਰਚਾਰ ਕਰ ਰਹੇ, ਹਰ ਤਰ੍ਹਾਂ ਦਾ ਮਤਲਬ ਜਿਹੜਾ ਹਰ ਹੀਲਾ ਵਰਤ ਕੇ ਮਤਲਬ ਜਿਹੜਾ ਉਹ ਆਪਣੀ ਪਾਰਟੀ ਨੂੰ ਜਿਤਾਉਣਾ।
ਕਿੰਨਾ ਕੁ ਪਿਆਰ ਮਿਲਿਆ ਸ਼ਹਿਰ ਵਾਸੀਆਂ ਦਾ, ਕਿਉਂਕਿ ਤੁਸੀਂ ਅਜਨਾਲੇ ਹਲਕੇ ਚੋਂ ਮੁੜ ਕੇ ਤੁਸੀਂ ਅੰਮ੍ਰਿਤਸਰ ਜਾ ਕੇ ਪ੍ਰਚਾਰ ਕਰਨਾ, ਜਿਸ ਤਰੀਕੇ ਨਾਲ ਚੀਫ ਮਿਨਿਸਟਰ ਦਾ ਆਉਣਾ?
ਬਹੁਤ ਵਧੀਆ, ਇੰਨਾ ਸ਼ਹਿਰੀਆਂ ਨੇ ਪਿਆਰ ਕੀਤਾ ਵੀ ਕੋਈ ਗੱਲ ਹੀ ਨਹੀਂ ਕਰਨ ਦੀ। ਰੋਜ਼ ਹੀ ਜਾਈਦਾ ਸ਼ਹਿਰ, ਅੱਜ ਵੀ ਚਾਰ ਮੀਟਿੰਗਾਂ ਨੂੰ ਚੱਲੇ ਹਾਂ। ਮਤਲਬ ਇੰਨਾ ਪਿਆਰ ਕਰਦੇ ਆ ਸ਼ਹਿਰ ਦੇ ਬੰਦੇ, ਕਿਉਂਕਿ ਐਕਚੁਅਲੀ ਕੀ ਹੈ ਕਿ ਸ਼ਹਿਰ ਦਾ ਕੁਛ ਹੋਇਆ ਹੀ ਨਹੀਂ। ਪਹਿਲੇ ਜਿਹੜੇ ਐਮਪੀ ਬਣਦੇ ਰਹੇ ਆ, ਉਹਨਾਂ ਨੇ ਸ਼ਹਿਰ ਦਾ ਕੀਤਾ ਨਹੀਂ ਕੁਛ। ਸੋ ਉਹਨਾਂ ਨੂੰ ਲੱਗਦਾ ਵਿਚਾਰੇ ਉਹ ਭਾਲਦੇ ਆ ਕਿ ਚਲੋ ਆਮ ਆਦਮੀ ਪਾਰਟੀ ਦੇ ਜਾਤੀ ਤੌਰ 'ਤੇ ਸਭ ਲੋਕ ਮੈਨੂੰ ਜਾਣਦੇ ਆ ਕਿ ਮੈਂ ਕੰਮ ਕਰਨ ਦੇ ਵਿੱਚ ਆਪਣਾ ਹੁਨਰ ਰੱਖਦੇ ਆਪਾਂ, ਲੋਕਾਂ ਦੇ ਕੰਮ ਕਿੱਦਾਂ ਕਰ ਰਹੇ ਆ, ਕਿੱਦਾਂ ਕਰਾਉਣੇ ਆ। ਸੋ ਸਾਰੇ ਹੀ ਸ਼ਹਿਰੀਆਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ। ਔਰ ਉੱਦਣ ਦੇ ਰੋਡ ਸ਼ੋਅ ਤੋਂ ਇਹ ਲੱਗ ਗਿਆ ਕਿ ਅਸੀਂ 100 ਨਹੀਂ 250% ਸੀਟ ਜਿਹੜੀ ਅੰਮ੍ਰਿਤਸਰ ਦੀ ਜਿੱਤ ਰਹੇ ਹਾਂ, ਉਹ ਬਹੁਤ ਈਜੀ ਆ, ਆਰਾਮ ਨਾਲ ਜਿੱਤ ਰਹੇ।
ਕੇਜਰੀਵਾਲ ਸਾਹਿਬ ਜੀ ਦੀ ਕਿੰਨੀ ਕਮੀ ਮਹਿਸੂਸ ਹੋ ਰਹੀ ਹੈ?
ਕੇਜਰੀਵਾਲ ਸਾਹਿਬ ਦੀ ਦੇਖੋ ਉਦੋਂ ਰੋਡ ਸ਼ੋਅ ਹੀ ਉਦੋਂ ਥੋੜ੍ਹੀ ਹੋਈ ਸਾਨੂੰ ਕਮੀ ਮਹਿਸੂਸ, ਜਾਤੀ ਤੌਰ 'ਤੇ ਵੀ ਹੋਈ, ਕਿਉਂਕਿ ਅਰਵਿੰਦ ਜੀ ਦਾ ਬੜਾ ਪਿਆਰ ਆਪਣੇ ਨਾਲ, ਔਰ ਮੇਰੀ ਟਿਕਟ ਵੀ ਜਦੋਂ ਫਾਈਨਲ ਹੋਈ, 2-3 ਪਹਿਲਾਂ ਫਾਈਨਲ ਹੋਈ ਸੀਗੀ, ਅਤੇ ਉਹਨਾਂ ਨੂੰ 2-3 ਦਿਨ ਬਾਅਦ ਹੀ ਜੇਲ੍ਹ ਜਾਣਾ ਪੈ ਗਿਆ ਵਿਚਾਰਿਆਂ ਨੂੰ।
ਜੀ।
ਕਮੀ ਤਾਂ ਹੈਗੀ ਆ, ਪਰ ਇੱਕ ਗੱਲ ਹੈ ਕਿ ਉਹਨਾਂ ਨੇ ਜਿੰਨਾ ਬਾਹਰ ਸਾਡੇ ਨਾਲ ਪ੍ਰਚਾਰ ਕਰਨਾ ਸੀ, ਇਹਤੋਂ ਵੱਧ ਜੇਲ੍ਹ 'ਚ ਜਾਣ ਨਾਲ BJP ਦਾ ਨੁਕਸਾਨ ਹੋ ਗਿਆ। ਲੋਕਾਂ ਨੇ ਹਿੰਦੁਸਤਾਨ 'ਚ ਬਹੁਤ ਬੁਰਾ ਮਨਾਇਆ ਵੀ ਇਹ ਗਲਤ ਹੈ ਕਿ ਤੁਸੀਂ ਇੱਕ ਪ੍ਰੈਜ਼ੀਡੈਂਟ ਮੁੱਖ ਮੰਤਰੀ ਨੂੰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਸਬੂਤ ਤੋਂ ਚੁੱਕ ਕੇ ਜਿਹੜਾ ਉਹ ਜੇਲ੍ਹ 'ਚ ਭੇਜ ਦਿਓ, ਇਹ ਬਹੁਤ ਮਾੜੀ ਗੱਲ ਹੈ। ਸੋ ਕਮੀ ਤਾਂ ਹੈ ਹੀ, ਸਾਡੇ ਮਤਲਬ ਹੀਰੋ ਆ ਉਹ ਸਾਡੇ, ਉਹਨਾਂ ਦੇ ਬਾਗ ਦੇ ਹੀ ਬੂਟੇ ਆ ਸਾਰੇ। ਕਮੀ ਤਾਂ ਸੀਗੀ, ਪਰ ਇੱਕ ਗੱਲ ਇਹ ਹੈ ਕਿ ਉਹਨਾਂ ਦੇ ਜੇਲ੍ਹ ਜਾਣ ਨਾਲ ਸਾਡਾ ਉਤਸ਼ਾਹ ਵੀ ਡਬਲ ਹੋਇਆ ਕਿ ਅਸੀਂ ਹੁਣ ਕੁਝ ਕਰਨਾ, ਸਾਡੀ ਜ਼ਿੰਮੇਵਾਰੀ ਪਈ ਹੈ, ਸਾਡੇ 'ਤੇ ਜ਼ਿੰਮੇਵਾਰੀ, ਅਸੀਂ ਕੁਝ ਕਰਕੇ ਦਿਖਾਈਏ। ਅਸੀਂ ਉਹ ਭਾਵਨਾ ਦੇ ਨਾਲ ਕੰਮ ਕਰ ਰਹੇ ਵੀ ਅਸੀਂ ਕੁਝ ਕਰਕੇ ਦਿਖਾਈਏ, ਮਤਲਬ ਜਿਹੜਾ।
ਪਰ ਧਾਲੀਵਾਲ ਸਾਹਿਬ, ਜਿਸ ਤਰੀਕੇ ਨਾਲ ਤੁਸੀਂ 13-0 ਦੀ ਗੱਲ ਕਰ ਰਹੇ ਹੋ, ਜੇ ਅੱਜ ਕੇਜਰੀਵਾਲ ਸਾਹਿਬ ਜਿਸ ਤਰੀਕੇ ਨਾਲ ਤੁਸੀਂ ਜੇਲ੍ਹ 'ਚ ਨੇ, ਉਹ ਬਾਹਰ ਹੁੰਦੇ, ਪ੍ਰਚਾਰ ਵਧਣਾ ਸੀਗਾ, ਕੀ ਲੱਗਦਾ ਨਹੀਂ ਕਿ ਹੋਰ ਵੀ ਧੜੱਲੇ ਨਾਲ ਜਿਹੜੀ ਜਿੱਤ ਹੋਣੀ, ਜਿਸ ਤਰੀਕੇ ਨਾਲ ਪਹਿਲਾਂ ਵੀ ਤੁਸੀਂ ਕਿਹਾ ਵੀ 250% ਜਿਹੜੀ ਗੱਲ ਹੋਏਗੀ?
ਨਹੀਂ, ਉਹ ਤਾਂ ਲੱਗਦਾ ਆਪਾਂ ਨੂੰ, ਪਰ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਸਾਰਾ ਪੰਜਾਬ ਉਤਸ਼ਾਹ ਦੇ ਵਿੱਚ ਹੈ, ਦਿੱਲੀ ਦੀ ਪਾਰਟੀ ਸਾਰੀ ਉਤਸ਼ਾਹ ਦੇ ਵਿੱਚ ਹੈ। ਜਿੱਥੇ ਜਿੱਥੇ ਅਸੀਂ ਇਲੈਕਸ਼ਨ ਲੜ ਰਹੇ, ਹਰਿਆਣੇ 'ਚ, ਗੁਜਰਾਤ 'ਚ, ਅਸਾਮ 'ਚ, ਗੋਆ 'ਚ, ਜਿੱਥੇ ਵੀ ਲੜ, ਸਾਰੀ ਪਾਰਟੀ ਦੇਸ਼ ਦੇ ਵਿੱਚ ਪੂਰੀ ਉਤਸ਼ਾਹ ਦੇ ਵਿੱਚ ਹੈ। ਔਰ ਸਾਰੇ ਲੋਕਾਂ ਨੂੰ ਇਹ ਪਤਾ, ਸਾਡੀ ਪਾਰਟੀ ਥੋੜ੍ਹਾ, ਸਾਰੇ ਦੇਸ਼ ਨੂੰ ਪਤਾ ਕਿ ਉਹਨਾਂ ਨੂੰ ਝੂਠੇ ਕੇਸਾਂ 'ਚ ਫੜ ਕੇ ਬਿਠਾਇਆ। ਸੋ ਕੋਈ ਨਹੀਂ ਉੱਦਾਂ ਦਾ। ਮੈਂ ਤੁਹਾਨੂੰ ਦੱਸਿਆ ਕਿ ਜੇਲ੍ਹ 'ਚ ਰਹਿਣਾ ਵੀ ਉਹਨਾਂ ਦਾ ਜਿਹੜਾ ਉਹ BJP ਦਾ ਸਮਝ ਲਓ ਕਿ ਮੌਤ ਦਾ ਖਾਤਾ ਹੀ ਤਿਆਰ ਹੋ ਰਿਹਾ। ਹਾਂ।
ਪਰ ਧਾਲੀਵਾਲ ਸਾਹਿਬ, ਜਿਸ ਤਰੀਕੇ ਨਾਲ ਮਨਸੂਬੇ, ਕਿਉਂਕਿ ਜਿਸ ਤਰੀਕੇ ਤੁਸੀਂ MLA ਬਣੇ, MLA ਤੋਂ ਬਣੇ ਕੈਬਨਿਟ ਮੰਤਰੀ, ਹੁਣ MP ਬਣਨ ਜਾ ਰਹੇ ਹੋ, ਕੀ ਮਨਸੂਬੇ ਰੱਖੇ ਨੇ ਜਿਹੜੇ ਪੰਜਾਬ ਵਾਸਤੇ?
ਨਹੀਂ, ਪੰਜਾਬ ਦੀ ਇੱਕ ਬੜੀ ਵੱਡੀ ਲੜਾਈ ਹੈ ਜਿਹੜੀ ਕੇਂਦਰ ਦੇ ਨਾਲ ਲੜਨੀ ਪਊਗੀ ਆਪਾਂ ਨੂੰ। ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਪਹਿਲਾਂ ਦੇ ਪੈਂਡਿੰਗ ਵੀ ਪਏ ਆ, ਔਰ ਹੁਣ ਮਤਲਬ ਜਿਹੜਾ ਮੋਦੀ ਦੀ ਸਰਕਾਰ ਹੈ, ਇਹਨੇ ਪੰਜਾਬ ਦੀ ਸਰਕਾਰ ਨੂੰ ਸਥਿਰ ਕਰਨ ਵਾਸਤੇ ਬਹੁਤ ਬਹੁਤ ਕੋਸ਼ਿਸ਼ਾਂ ਕੀਤੀਆਂ ਗਵਰਨਰ ਨਾਲ ਰਲ ਕੇ। ਸਾਡੇ ਫੰਡ ਵਗੈਰਾ ਸਾਰਾ ਕੁਝ ਰੋਕੇ ਪਏ ਆ, ਸਾਡਾ ਵਿਕਾਸ ਸਾਰਾ ਹੀ ਰੁਕਿਆ ਪਿਆ, ਸਮਝੇ ਕਿ ਨਹੀਂ ਗੱਲ? ਇਸ ਕਰਕੇ ਮਤਲਬ ਆਪਣੇ ਮਨ ਦੇ ਵਿੱਚ ਹੈ ਕਿ ਜੇ ਮੌਕਾ ਮਿਲ ਗਿਆ ਤੇ ਦਿੱਲੀ 'ਚ ਜਿਹਦੀ ਮਰਜ਼ੀ ਸਰਕਾਰ ਹੋਵੇ, ਆਪਾਂ ਆਪਣੀ ਲੜਾਈ ਲੜਾਂਗੇ ਪੰਜਾਬ ਦੇ ਹਿੱਤਾਂ ਲਈ ਔਰ ਅੰਮ੍ਰਿਤਸਰ ਦੇ ਹਿੱਤਾਂ ਲਈ, ਆਪਣੇ ਹਲਕੇ ਦੇ ਹਿੱਤਾਂ ਲਈ।
ਸਰਹੱਦੀ ਖੇਤਰ ਦੇ ਤੁਸੀਂ MLA ਬਣੇ ਤੇ ਉਸ ਦੇ ਵਿੱਚ ਸਰਹੱਦੀ ਖੇਤਰ ਦੀਆਂ ਕਈ ਮੁਸ਼ਕਲਾਂ ਨੇ ਜਿਹੜੀਆਂ MP ਨੇ ਕਵਰ ਕਰਨੀਆਂ ਹੁੰਦੀਆਂ ਨੇ, ਕੀ ਲੱਗਦਾ ਉਹਨਾਂ ਤੇ ਵੀ ਪਹਿਲ ਦੇ ਆਧਾਰ ਤੇ ਕੰਮ ਹੋਊ?
ਬਿਲਕੁਲ, ਜਿੰਨੀਆਂ ਮਤਲਬ ਸੈਂਟਰ ਗੌਰਮੈਂਟ ਨਾਲ ਰਿਲੇਟਡ ਨੇ, ਜਿਹੜੀਆਂ ਲੋਕ ਸਭਾ ਮੈਂਬਰ ਦੇ ਅਧਿਕਾਰ ਖੇਤਰ 'ਚ ਆਉਂਦੀਆਂ, ਉਹ ਸਾਰੀਆਂ ਸਮੱਸਿਆਵਾਂ ਨੂੰ ਆਪਾਂ ਹਾਈਲਾਈਟ ਵੀ ਕਰਾਂਗੇ ਤੇ ਉਹਨਾਂ ਨੂੰ ਹੱਲ ਵੀ ਕਰਾਵਾਂਗੇ, ਉਹਨਾਂ ਲਈ ਲੜਾਈ ਵੀ ਲੜਾਂਗੇ ਉੱਥੇ, ਕੋਈ ਇੱਦਾਂ ਦੀ ਗੱਲ ਨਹੀਂ, ਤੇ ਕਾਮਯਾਬ ਵੀ ਹੋਵਾਂਗੇ। ਸਰਹੱਦੀ ਲੋਕਾਂ ਨੂੰ ਬਹੁਤ ਉਹਦੇ ਫਾਇਦੇ ਹੋਣਗੇ, ਤੁਸੀਂ ਦੇਖਿਓ ਕੀ ਬਣਦਾ, ਕਿਉਂਕਿ ਪਹਿਲਾਂ ਕਿਸੇ ਨੇ ਕੀਤਾ ਹੀ ਕੋਈ ਨਹੀਂ। ਐਕਚੁਅਲੀ ਲੋਕ ਸਭਾ ਦੀ ਮੈਂਬਰੀ ਦੇ ਲੋਕਾਂ ਨੇ ਬਣਾਈ, ਗਏ ਉੱਥੇ, ਠੀਕ ਹੈ ਜੀ, ਐਸ਼ ਪ੍ਰਸਤੀ ਕੀਤੀ, ਮਜ਼ੇ ਲਏ, ਮੁੜ ਕੇ ਇੱਥੇ ਆਏ ਨਹੀਂ ਆਏ, ਇੱਕੋ ਜਿਹਾ ਕੰਮ ਹੈ, ਸਮਝੇ ਕਿ ਨਹੀਂ ਗੱਲ? ਆਪਾਂ ਇੱਕ ਮਿਸ਼ਨ 'ਤੇ ਆ, ਆਪਣਾ ਜ਼ਿੰਦਗੀ ਦਾ ਇੱਕ ਮਿਸ਼ਨ ਹੈ ਕਿ ਆਪਾਂ ਪੰਜਾਬ ਲਈ ਲੜਾਈ ਲੜਨੀ ਹੈ, ਆਪਾਂ ਪੰਜਾਬ ਨੂੰ ਬਦਲਣਾ ਹੈ ਅਮਰੀਕਾ ਵਰਗਾ ਦੇਸ਼ ਛੱਡ ਕੇ। ਸੋ ਪੰਜਾਬ ਬਦਲਣ ਦੇ ਵਿੱਚ ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਜਿਹੜੇ ਸੈਂਟਰ ਕੋਲੋਂ ਪੰਜਾਬ ਦੇ ਹਿੱਤ ਲੈਣੇ ਆ, ਹੱਕ ਲੈਣੇ ਆ, ਉਹਨਾਂ ਲਈ ਲੜਾਈ ਲੜਾਂਗੇ, ਪੂਰੀ ਠੋਕ ਕੇ ਲੜਾਂਗੇ। ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜਾਂਗੇ, ਪੰਜਾਬ ਦੀ ਖੇਤੀਬਾੜੀ ਦੀ ਲੜਾਈ ਲੜਾਂਗੇ, ਪੰਜਾਬ ਦੇ ਪਾਣੀਆਂ ਦੀ ਲੜਾਈ ਲੜਾਂਗੇ, ਪੰਜਾਬ ਦੇ ਇਲਾਕਿਆਂ ਦੀ ਲੜਾਈ ਲੜਾਂਗੇ। ਬਹੁਤ ਸਾਰੇ ਇਸ਼ੂ ਨੇ ਜਿਹੜੇ ਫੰਡਾਂ ਦੀ ਲੜਾਈ ਜਿਹੜੀ ਵੱਡੀ ਆ ਉਹ ਲੜਾਂਗੇ। ਹਾਂ,
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਬੜਾ ਸੰਘਰਸ਼ ਤੁਸੀਂ ਕਰ ਰਹੇ ਹੋ ਤੇ ਵੋਟਰ ਸਪੋਰਟਰ ਵੀ ਤੁਹਾਡੇ ਬੜਾ ਕਰ ਰਹੇ ਨੇ, ਸਪੋਰਟਰ ਵੀ ਤੁਹਾਡੇ ਪੂਰੀ ਪੂਰੀ ਮੈਦਾਨ 'ਚ ਉਤਰੇ ਹੋਏ ਨੇ।
ਸਾਡੀ ਸਾਰੀ ਟੀਮ ਸਪੋਰਟ ਕਰਨ ਵਾਲੇ ਸਾਰੇ ਭਰਾ ਬੜਾ ਮਿਹਨਤ ਕਰਦੇ। ਸਭ ਨੂੰ ਬੇਨਤੀ ਹੈ ਕਿ ਜੇ ਇੱਕ ਮਹੀਨਾ ਬਾਕੀ ਆ ਇਲੈਕਸ਼ਨ 'ਚ, ਇੱਕ ਮਹੀਨੇ ਤੋਂ ਉੱਪਰ ਨੇ ਦਿਨ ਅਜੇ, ਤੇ ਸਾਰਿਆਂ ਨੇ ਦਿਨ ਰਾਤ ਲਾ ਕੇ ਮਿਹਨਤ ਕਰਨੀ ਹੈ। ਦੁਸ਼ਮਣ ਨੂੰ ਕਦੀ ਮਾੜਾ ਨਹੀਂ ਸਮਝਣਾ। ਆਪਾਂ ਤਗੜਿਆਂ ਹੋ ਕੇ ਇਲੈਕਸ਼ਨ ਲੜ ਕੇ ਜਿੱਤ ਕੇ ਇਹ ਜਿਹੜੀ ਸੀਟ ਹੈ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ, ਮਾਨ ਸਾਹਿਬ ਦੀ ਝੋਲੀ 'ਚ ਪਾਉਣੀ ਹੈ। ਔਰ ਇੱਕ ਰਿਕਾਰਡ ਵੀ ਬਣਾਉਣਾ ਵੀ ਆਪਾਂ ਕਿੰਨੀ ਲੀਡ ਨਾਲ ਜਿੱਤਦੇ ਹਾਂ। ਸਾਡਾ ਹੁਣ ਕੰਪੀਟੀਸ਼ਨ ਹੈ ਆਪੋ ਵਿੱਚ। ਸਾਰੇ ਲੋਕ ਹੀ ਕਹੀ ਜਾਂਦੇ, ਬਠਿੰਡੇ ਵਾਲੇ ਕਹਿੰਦੇ ਸਾਡੀ ਵੱਧ ਲੀਡ ਹੋਣੀ ਆ, ਕੋਈ ਕਹਿੰਦਾ ਸਾਡੀ ਵੱਧ ਹੋਣੀ ਆ, ਕੋਈ ਕਹਿੰਦਾ ਸਾਡੀ ਵੱਧ ਹੋਣੀ ਆ। ਸੋ ਆਪਾਂ ਮਤਲਬ ਇਹਨੂੰ ਲੜ ਕੇ ਵਧੀਆ ਢੰਗ ਦੇ ਨਾਲ ਤੇ ਲੀਡ ਦਵਾ ਕੇ ਪਾਰਟੀ ਦਾ ਸਿਰ ਉੱਚਾ ਕਰਨਾ।
ਫਿਰ ਜਿਹੜੀ ਕੰਪੀਟੀਸ਼ਨ ਹੁਣ ਜਿਹੜੀ ਜਿੱਤ ਹਾਰ ਦੀ ਨਹੀਂ, ਲੀਡ ਦੀ ਜਿਹੜੀ ਚੱਲ ਰਹੀ।
ਨਾ ਨਾ, ਲੀਡ ਦੀ ਜਿੱਤ ਹਾਰ ਤੇ ਹੋ ਗਈ, ਲੋਕਾਂ ਨੂੰ ਪਤਾ ਲੋਕਾਂ ਨੂੰ ਜਿੱਤ ਕਿੱਥੇ ਜੀ। ਦੇਖੋ ਨਾ, ਜਿਹੜਾ ਬੀਜੇਪੀ ਦਾ ਕੈਂਡੀਡੇਟ ਉਹਨੂੰ ਕੋਈ ਪਿੰਡਾਂ 'ਚ ਨਹੀਂ ਵੜਨ ਦਿੰਦਾ। ਅਕਾਲੀ ਦਲ ਵੈਸੇ ਖਤਮ ਹੋ ਗਿਆ ਪੰਜਾਬ 'ਚੋਂ। ਔਜਲਾ ਸਾਹਿਬ ਦੇ ਨਾਲ ਹੀ ਕੋਈ ਨਹੀਂ ਤੁਰਿਆ ਕਾਂਗਰਸੀ, 10 ਦਿਨ ਹੋ ਗਏ ਟਿਕਟ ਮਿਲੀ ਤੋਂ ਘਰ ਬੈਠੇ ਅਜੇ ਤੱਕ ਨਿਕਲੇ ਹੀ ਨਹੀਂ। ਸਮਝਦੇ ਕਿ ਨਹੀਂ ਗੱਲ? ਤੇ ਜਿੱਤ ਤੇ ਹੋਈ ਆ, ਗੱਲ ਤੇ ਆ ਵੀ ਲੀਡ ਕਿੰਨੀ ਮਿਲਦੀ ਹੈ ਇੰਨੀ ਗੱਲ ਬਸ।
ਜੀ।
ਹਾਂ।
ਲਗਾਤਾਰ ਦਰਸ਼ਕੋ ਤੁਹਾਨੂੰ ਮਿਲਾ ਰਹੇ ਸੀਗੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਾਲ, ਜੋ ਕਿ ਲੋਕ ਸਭਾ ਅੰਮ੍ਰਿਤਸਰ ਤੋਂ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਵੀ ਨੇ, ਤੇ ਉਹਨਾਂ ਵੱਲੋਂ ਲਗਾਤਾਰ ਗੱਲ ਕੀਤੀ ਜਾ ਰਹੀ ਕਿ 13-0 ਦੇ ਮੁਕਾਬਲੇ ਨਾਲ ਸਾਡੀ ਜਿੱਤ ਹੋਊਗੀ, ਤੇ ਪਰ ਅੱਗੇ ਨਾਲੋਂ ਵੀ ਵੱਡੀ ਜਿੱਤ ਹੋਊਗੀ। ਇਹ ਜਿੱਤ ਦਾ ਮਸਲਾ ਨਹੀਂ, ਇਹ ਸਾਡੀ ਲੀਡ ਦਾ ਮਸਲਾ ਹੈ, ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਦਾ Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।